ਬੋਲ ਸਿੱਧ ਗੁਰੂ ਗੋਰਖਨਾਥ ਮਹਾਰਾਜ ਦੀ ਜੈ। ਅੱਜ ਅਸੀਂ ਰਤੀਏ ਤੋਂ ਚੱਲ ਕੇ, ਪਿੰਡ ਸਾਡਾ ਰਤੀਆ, ਜ਼ਿਲ੍ਹਾ ਫਤਿਹਾਬਾਦ, ਹਰਿਆਣਾ ਤੋਂ ਚੱਲ ਕੇ ਗੁੱਗਾ ਮੈੜੀ, ਰਾਜਸਥਾਨ, ਜ਼ਿਲ੍ਹਾ ਹਨੂਮਾਨਗੜ੍ਹ ਵਿੱਚ ਪਹੁੰਚੇ ਹਾਂ ਜੀ। ਅਸੀਂ ਗੋਰਖ ਟਿੱਲੇ ਤੋਂ ਹੁਣ ਦਰਸ਼ਨ ਕਰਕੇ ਆਏ ਹਾਂ ਅੰਦਰੋਂ। ਆ ਰਿਹਾ ਜੀ ਗੋਰਖ ਟਿੱਲਾ, ਆ ਸਾਰੇ ਸਾਰਾ ਮੱਥਾ ਟੇਕਣ ਵਾਲੀ ਲਾਈਨ। ਇੱਧਰ ਰਹਿ ਗਿਆ ਜੀ ਤਲਾਬ। ਆ ਦੇਖੋ ਜੀ, ਕਿੱਡਾ ਬੜਾ ਧਾਮ ਹੈ ਰਾਜਸਥਾਨ ਦਾ। ਇਹ ਉੱਤਰੀ ਭਾਰਤ ਦਾ ਲੱਖਾਂ ਕਰੋੜਾਂ ਵਿੱਚ ਰਹਿਣ ਵਾਲਾ ਧਾਮ ਹੈ, ਜਿੱਥੇ ਲੱਖਾਂ ਕਰੋੜੋਂ ਸੰਗਤਾਂ ਦੀਆਂ। ਦੇਖੋ, ਭੋਲਾ ਸਿੰਘ ਵੀ ਮੇਰੇ ਨਾਲ ਹੈ, ਪਰਿਵਾਰ ਵੀ ਹੈ। ਵੈਸੇ ਪਰਿਵਾਰ ਉਹ ਖੜਿਆ, ਉੱਧਰ ਖੜਿਆ, ਕੋਈ ਕਿੱਧਰ ਖੜਿਆ ਹੈਗਾ। ਮੈਂ ਇਕੱਲਾ ਜਾਣਾ ਇੱਥੇ ਬਣਾਉਣ ਲੱਗ ਰਿਹਾ। ਆਹ ਮੇਨ ਗੇਟ ਆ ਗਿਆ ਜੀ ਸਿੱਧ ਗੁਰੂ ਗੋਰਖਨਾਥ ਜੀ ਦੇ ਦਰਬਾਰ ਤੇ। ਜਦੋਂ ਆਪਾਂ ਆਉਂਦੇ ਹਾਂ, ਟਿੱਲੇ ਵਾਲਿਆ ਮਿਲਾ ਦੇ ਤੇਰੀ ਹੀਰ ਨੂੰ, ਤੇਰਾ ਕਿਹੜਾ ਮੁੱਲ ਲੱਗਦਾ ਓਏ, ਮੁੱਲ ਲੱਗਦਾ ਹੈ। ਆਹ ਦੇਖੋ, ਇੱਥੇ ਜਾਨਵਰ ਫਿਰਦੇ ਨੇਗੇ, ਕਬੂਤਰੀ ਕਬੂਤਰ। ਆਹ ਦੇਖੋ, ਦੇਖੋ ਦਾਣਾ ਪਾਣੀ ਚੋਗਾ ਦੇਖ ਲਓ।
ਪੂਰੀ ਕਰ ਲਈ ਬਸ। ਅੱਛਾ, ਉੱਡ ਜਾਣਗੇ ਫਿਰ, ਉੱਡ ਜਾਣਗੇ।
ਆ ਫਿਰਦੇ ਨੇ ਜਾਨਵਰ ਇੱਥੇ, ਲੋਕ ਚੋਗਾ ਪਾਉਂਦੇ ਨੇ।
ਆਪ ਆਪ ਨੂੰ ਲੈ ਲੈ ਵਿੱਚ।
ਠੀਕ ਹੈ ਨਾ ਜੀ? ਤੇਰੇ ਟਿੱਲੇ ਤੋਂ ਏ ਸੂਰਤ ਦੀਂਦੀ ਐ ਹੀਰ ਦੀ, ਉਹ ਲੈ ਵੇਖ ਗੋਰਖਾ ਉੜਦੀ ਐ ਫੁਲਕਾਰੀ। ਉਹ ਕਿਸੇ ਜਨਾਨੀ ਨੂੰ ਨਹੀਂ ਕਿਹਾ ਸੀ, ਹੀਰ ਨੂੰ ਨਹੀਂ ਕਿਹਾ ਸੀ, ਜਿਹੜੀ ਰੂਹ ਹੈ ਇਹ ਹੈ ਟਿੱਲਾ, ਇਹ ਹੈ। ਤੇਰੇ ਟਿੱਲੇ ਤੋਂ ਏ ਸੂਰਤ ਦੀਂਦੀ ਹੀਰ ਦੀ, ਉਹ ਲੈ ਵੇਖ ਗੋਰਖਾ ਉੜਦੀ ਐ ਫੁਲਕਾਰੀ। ਠੀਕ ਹੈ, ਉਹ ਲੋਕ ਕਿਧਰੇ ਹੋਰ ਜੋੜ ਲੈਂਦੇ ਨੇ, ਚਲੋ ਗਾਉਣ ਗਵਾਈਆਂ ਵਾਲੇ ਤਾਂ ਜੋੜਨਾ ਹੀ ਆ।
ਗੁਰੂ ਗੋਰਖਨਾਥ ਜੀ ਆਇਆ ਸੀ ਜੀ ਉਰੇ।
ਹਾਂ, ਸਿੱਧ ਗੁਰੂ ਗੋਰਖਨਾਥ ਜੀ ਆਏ, ਪੂਰਨ ਭਗਤ ਜੀ ਦੇ ਇੱਥੇ ਖੂਹ ਹੈ, ਇੱਥੇ ਤਲਾਬ ਹੈਗਾ, ਬਹੁਤ ਵੱਡਾ ਧਾਮ ਹੈ।
ਹਾਂ ਜੀ। ਹਾਂ, ਮੈਨੂੰ ਤਾਂ ਪਤਾ ਨਹੀਂ ਨਾ ਜੀ।
ਆ ਮੌਕੇ ਤੇ ਗੱਦੀ ਨਸ਼ੀਨ ਆ ਸੰਤ ਨੇਗੇ। ਇਹ ਆ ਫੋਟੋ ਲੱਗ ਰਹੀ ਹੈ ਇਹਨਾਂ ਦੀ। ਇਹ ਆ ਰਹੇ ਆ ਰਹੇ ਬਾਬਾ ਰੂਪਨਾਥ ਜੀ, ਜੋ ਕਿ ਇਸ ਟਾਈਮ ਮੌਕੇ ਤੇ ਗੱਦੀ ਨਸ਼ੀਨ ਨੇ। ਮਿਲ ਕੇ ਆਏ ਹਾਂ ਅਸੀਂ ਇਹਨਾਂ ਨੂੰ, ਅੰਦਰ ਬੈਠੇ ਸੀਗੇ ਤੇ ਬਹੁਤ ਵਧੀਆ ਹੈਗਾ।
ਪੂਰਾ ਕਰਕੇ ਫਾਈਵ ਸੈਵਨ,
ਦੇਖੋ, ਐ ਤਰਜਾਂ ਹੀ ਨਿਕਲਣੀਆਂ ਨੇ।
ਪੂਰਾ ਕਰਕੇ ਫਾਈਵ ਫਾਈਵ ਸੈਵਨ ਕਰ।
ਹਾਂ, ਅੱਛਾ ਜੀ, ਸਿੰਪਲ ਲਾਈਫ ਪੰਜ ਪੰਜ ਸੱਤ ਚੈਨਲ ਦੇਖਿਆ ਕਰੋ।
ਚੰਗਾ ਜੀ, ਇਧਰ ਮੂੰਹ ਕਰ।
ਆ ਬਾਬਾ ਰੂਪਨਾਥ ਜੀ ਨੇ ਤੇ ਨਾਲ ਮੇਰੇ ਭੋਲਾ ਸਿੰਘ ਨੇ। ਭੋਲਾ ਸਿੰਘ, ਕਿਵੇਂ ਲੱਗਿਆ ਤੈਨੂੰ ਧਾਮ?
ਮੈਨੂੰ ਤਾਂ ਬਹੁਤ ਵਧੀਆ ਲੱਗਾ ਜੀ, ਪਹਿਲੀ ਵਾਰ ਤੁਹਾਡੇ ਨਾਲ ਆਇਆ ਬਸ।
ਅੱਛਾ, ਮੈਨੂੰ ਤਾਂ ਇੱਥੇ ਆਉਂਦੇ ਨੂੰ ਬਾਹਲੇ ਸਾਲ ਹੋ ਗਏ।
ਹਾਂ, ਨਾ ਮੈਂ ਤਾਂ ਪਹਿਲੀ ਵਾਰ ਆਇਆ, ਨਜ਼ਾਰਾ ਆ ਗਿਆ ਜੀ।
ਮੈਂ ਛੋਟਾ ਜਿਹਾ ਸੀਗਾ, ਉੱਨੀ ਸੌ ਬਿਆਸੀ ਦਾ ਆਉਣ ਲੱਗਿਆ ਮੇਰੇ ਬਾਪੂ ਨਾਲ, ਡੈਡੀ ਨਾਲ, ਫਾਦਰ ਨਾਲ, ਮਾਈ ਗੋਡ।
ਬਹੁਤ ਵਧੀਆ ਨਜ਼ਾਰਾ ਆ ਗਿਆ ਜੀ। ਅੱਛਾ ਜੀ, ਵਾਹ ਨਜ਼ਾਰਾ ਕੀ ਅੰਤ ਹੈ ਜੀ।
ਹਾਂ, ਪਿਤਾ ਸ੍ਰੀ ਨਾਲ ਇੱਥੇ ਆਂਦੇ ਰਹੇ ਆ।
ਚੰਗਾ ਜੀ,
ਉਦੋਂ ਦੋ ਕਿਲੋਸਕਾ ਟਰੈਕਟਰ ਲਏ ਸੀਗੇ ਬਾਪੂ ਨੇ, ਉਹਨਾਂ ਹੀ ਸੁੱਖਣਾ ਦੇਣ ਆਇਆ ਸੀ।
ਠੀਕ ਹੈ ਜੀ। ਨਾ ਨਾ, ਮੈਂ ਤਾਂ ਯਾਰ ਰੂਹ ਖੁਸ਼ ਹੋ ਗਈ ਜੀ ਆ ਕੇ।
ਹਾਂ, ਇਹ ਅਸਲ ਤਾਂ ਟਿੱਲਾ ਹੈ।
ਹਾਂ, ਹੁਣ ਮੈਂ ਗੁੱਗਾ ਮੈੜੀ ਤੇ ਜਾਣਾ ਜੀ।
ਹਾਂ, ਹੁਣ ਆਪਾਂ ਗੁੱਗਾ ਮੈੜੀ ਦਰਸ਼ਨ ਕਰਕੇ ਆਵਾਂਗੇ। ਆਹ ਦੇਖ ਲਓ ਭਾਈ ਸੰਗਤ ਸਾਰੇ, ਆਹ ਕਬੂਤਰ ਗੁਟਕੂ ਬੋਲੇ ਕਬੂਤਰ ਚੀਨਾ।
ਠੀਕ ਹੈ ਜੀ। ਹਾਂ,
ਅੱਛਾ, ਆਹ ਪਰਿਵਾਰ ਖੜਿਆ ਹੈ।
ਚੱਲ ਬਸ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੋਲ ਸਿੱਧ ਗੁਰੂ ਗੋਰਖਨਾਥ ਮਹਾਰਾਜ ਦੀ ਜੈ।
ਜੀ ਜੈ ਹੋ।